ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਬਈ ਹੁਣ ਸੀਜ਼ਨ ਚੱਲਣ ਵਾਲਾ ਝੋਨੇ ਦਾ ਤੇ DSR ਵਾਲੇ ਵੀ ਹੁਣ ਤਿਆਰ ਆ ਬੀਜਾਂ ਦੇ ਲਈ। ਹੁਣ ਇੱਕ ਬਹੁਤ ਵੱਡਾ ਸਵਾਲ ਉੱਠਦਾ ਹੈ, ਕਹਿੰਦੇ ਜੀ ਕੰਪਿਊਟਰ ਕਰਾਹਾ ਲਵਾਉਣਾ ਜ਼ਰੂਰੀ ਹੈ ਝੋਨੇ ਵਾਲੇ ਖੇਤ ਦੇ ਵਿੱਚ, ਜਾਂ DSR ਕਰਨ ਤੋਂ ਪਹਿਲਾਂ ਕੰਪਿਊਟਰ ਕਰਾਹ ਬਿਨਾਂ ਸਰਦਾ ਹੀ ਨਹੀਂ? ਇਹ ਬਹੁਤ ਵੱਡਾ ਸਵਾਲ ਵੀ ਬਣ ਚੁੱਕਿਆ ਤੇ ਇੱਕ ਨਵਾਂ ਖਰਚੇ ਦੀ ਦੇਣ ਵੀ ਬਣ ਚੁੱਕਿਆ ਤੇ ਇੱਕ ਹੋਂਦ ਵੀ ਬਣ ਚੁੱਕਿਆ। ਹੁਣ ਇਹਦੇ ਵਿੱਚ ਤੇ ਦੋ ਤਿੰਨ ਗੱਲਾਂ। ਜੇ ਤਾਂ ਤੁਸੀਂ ਮੰਨ ਕੇ ਚੱਲੋ ਕਰ ਰਹੇ ਹਾਂ DSR, DSR ਦੇ ਵਿੱਚ ਆਪਾਂ ਨੂੰ ਇਹ ਹੁੰਦਾ ਵੀ ਯਾਰ ਪਾਣੀ ਇੱਕੋ ਸਾਰ ਰੁਕੇ, ਪਤਲਾ ਪਤਲਾ ਪਾਣੀ ਫਿਰੇ। ਉਹਦੇ ਲਈ ਹੁਣ ਕੀ ਹੈ ਵੀ ਕਈ ਭਰਾ ਕੰਪਿਊਟਰ ਕਰਾਹ ਲਵਾਉਂਦੇ ਆ। ਹੁਣ ਉੱਥੇ ਕੰਪਿਊਟਰ ਕਰਾਹ ਦੇ ਤੁਹਾਨੂੰ ਦੋ, ਤਿੰਨ ਜਾਂ ਚਾਰ ਕੋਡ ਲਵਾਉਣ ਦੀ ਕੀ ਜ਼ਰੂਰਤ ਹੈ? ਕਿਉਂਕਿ ਜੇ ਆਏ ਸਾਲ ਹੀ ਤੁਸੀਂ ਫਿਰਾਈ ਜਾਂਦੇ ਆ, ਇਹਦੇ ਡਰੋਬੈਕ ਵੀ ਹੈਗੇ ਆ। ਇਹਦੇ 'ਚ ਕੋਈ ਸ਼ੱਕ ਨਹੀਂ ਵੀ ਕੰਪਿਊਟਰ ਕਰਾਹ ਦੇ ਡਰੋਬੈਕ ਹੈ ਨਹੀਂ ਗੇ, ਹੈਗੇ ਆ, ਕਿਉਂਕਿ ਇਹਨੇ ਪੀਕ ਬਣਾ ਕੇ ਪ੍ਰੈਸ ਕਰਨਾ ਮਿੱਟੀ ਨੂੰ। ਜਿੱਥੇ ਗਿੱਲਾ ਲੱਗਿਆ ਵਾਹਣ ਮੰਡ ਵੀ ਕਰੂਗਾ, ਜਿੱਥੇ ਮਾੜਾ ਘਣਾ ਸਲਾਬ 'ਚ ਲੱਗਿਆ, ਤੇ ਇਹ ਵਾਹਣ ਨੂੰ ਪ੍ਰੈਸ ਵੀ ਕਰਦਾ। ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਕੁਛ ਕਹੀ ਜਾਵੇ, ਇਹਦੇ ਤੋਂ ਕੋਈ ਡਿਨਾਈ ਨਹੀਂ ਕਰ ਸਕਦਾ ਵੀ ਇਹ ਪ੍ਰੈਸ ਨਹੀਂ ਕਰਦਾ। ਸੋ ਜੇ ਤਾਂ ਤੁਸੀਂ ਇਹਨੂੰ ਸੁਹਾਗੇ ਦੀ ਤਰੀਕ ਦੇ ਨਾਲ, ਮੰਨ ਕੇ ਤਰੀਕੇ ਨਾਲ ਤੁਸੀਂ ਵਰਤ ਰਹੇ ਆ, ਫਿਰ ਤਾਂ ਇਹਦਾ ਕੋਈ ਡਰ ਨਹੀਂ ਗਾ, ਕਿਉਂਕਿ ਜੇ DSR ਕਰਨ ਤੋਂ ਪਹਿਲਾਂ ਆਪਾਂ ਸੁਹਾਗਾ ਵੀ ਟਾਈਟ ਕਰਕੇ ਮਾਰਦੇ, ਉਹ ਤੋਂ ਬਿਨਾਂ ਝੋਨਾ ਉੱਗਰਦਾ ਨਹੀਂ ਗਾ। ਉੱਥੇ ਜੇ ਤੁਸੀਂ ਸੁਹਾਗੇ ਦੇ ਤੌਰ 'ਤੇ ਵਰਤ ਰਹੇ ਆ, ਫਿਰ ਤਾਂ ਹੈਗਾ ਵੈਲ ਐਂਡ ਗੁੱਡ। ਤੇ ਜੇ ਮੰਨ ਕੇ ਚੱਲੋ ਤੁਸੀਂ ਤਿੰਨ ਤਿੰਨ ਚਾਰ ਚਾਰ ਕੋਡ ਫਿਰਾ ਕੇ ਤੇ ਫੇਰ DSR ਕਰ ਰਹੇ ਹੋ, ਉਹ ਗਲਤ ਆ ਬਾਈ। ਉਹ ਤਾਂ ਇੱਕ ਸਿਰਫ ਨਵਾਂ ਖਰਚਾ ਹੀ ਹੈ। ਜੇ ਹੁਣ ਝੋਨੇ ਦੇ ਵਿੱਚ ਗੱਲ ਕਰੀਏ, ਝੋਨੇ ਦੇ ਵਿੱਚ ਜੇ ਤੁਹਾਡਾ ਵਾਹਣ ਪੱਧਰ ਹੈ, ਫੇਰ ਇਹਨੂੰ ਫਿਰਾਉਣਾ ਤਾਂ ਕੋਈ ਜ਼ਰੂਰੀ ਵਾਲੀ ਗੱਲ ਨਹੀਂ। ਜੇ ਹੁਣ ਆਪਾਂ ਨੂੰ ਹਰੇਕ ਜ਼ਿਮੀਂਦਾਰ ਨੂੰ ਹੀ ਪਤਾ ਹੁੰਦਾ ਵੀ ਯਾਰ ਇੱਥੇ ਮੇਰੇ ਵਾਹਣ ਦੇ ਵਿੱਚ ਦੌੜੀ ਹੈ, ਇੱਥੇ ਮੰਨ ਕੇ ਚੱਲੋ ਵਾਹਣ 'ਚ ਮੇਰੇ ਪਾਣੀ ਖੜ੍ਹਦਾ, ਉਹ ਕੋਈ ਐਡਾ ਵੱਡਾ ਇਸ਼ੂ ਨਹੀਂ ਹੁੰਦਾ। ਜੇ ਉੱਥੇ ਮੰਨ ਕੇ ਆਪਣੇ ਨੋਰਮਲ ਕਰਾਹ ਦੇ ਨਾਲ ਵੀ ਕੰਮ ਚੱਲ ਸਕਦਾ ਹੈ। ਹਾਂ, ਤੀਜੇ ਚੌਥੇ ਸਾਲ ਆਪਾਂ ਫਿਰਾ ਸਕਦੇ ਹਾਂ, ਕਿਉਂਕਿ ਉਦੋਂ ਨੂੰ ਵਾਹਣ ਕਈ ਵਾਰੀ ਤਵੀਆਂ ਤੁਵੀਆਂ ਵੱਜ ਕੇ ਖਰਾਬ ਹੋ ਜਾਂਦਾ, ਤੇ ਪਰ ਆਏ ਸਾਲ ਫਿਰਾਉਣ ਦੀ ਤਾਂ ਕੋਈ ਜ਼ਰੂਰਤ ਨਹੀਂ, ਗੱਲ ਨਹੀਂ। ਸੋ ਬਈ ਆਪਦਾ ਖੇਤ ਵੇਖੋ, ਠੀਕ ਹੈ, ਐਂ ਨਾ ਵੀ ਹਰੇਕ ਦੇ ਵਿੱਚ ਗੁਆਂਢੀ ਲਵਾਈ ਜਾਂਦਾ ਤੇ ਆਪਾਂ ਵੀ ਲਵਾ ਲਈਏ, ਉਹ ਕੰਮ ਨਹੀਂ। ਜੇ ਤੁਹਾਡਾ ਖੇਤ ਹੀ ਪੱਧਰ, ਫੇਰ ਲਵਾਉਣ ਦੀ ਕੀ ਜ਼ਰੂਰਤ ਹੈ? ਇਹ ਕਿਹੜਾ ਕੋਈ ਵੀ ਗਾਈਡਲਾਈਨ ਬਣਾਈ ਵੀ ਹੈ ਵੀ ਬਸ ਬਈ ਜੇ ਤੁਸੀਂ DSR ਕਰਨਾ ਜਾਂ ਝੋਨਾ ਲਾਉਣਾ ਤੇ ਬਈ ਇਹ ਕੰਪਿਊਟਰ ਕਰਾਹ ਜ਼ਰੂਰੀ ਜ਼ਰੂਰੀ ਹੈ। ਨਹੀਂ ਜੀ, ਇਹ ਕੋਈ ਗਾਈਡਲਾਈਨ ਨਹੀਂ, ਕੁਛ ਨਹੀਂ ਗਾ, ਠੀਕ ਹੈ। ਜੇ ਤੁਹਾਡਾ ਖੇਤ ਪੱਧਰ ਹੈ ਬਾਈ, ਕੰਪਿਊਟਰ ਕਰਾਹ ਲਵਾਉਣ ਦੀ ਰੱਤੀ ਭਰ ਵੀ ਜ਼ਰੂਰਤ ਨਹੀਂ ਗੀ, ਠੀਕ ਹੈ। ਉੱਥੇ ਤੁਸੀਂ ਸਿਰਫ ਸੁਹਾਗਾ ਮਾਰ ਕੇ ਵੀ ਡੰਗ ਲਾਹ ਸਕਦੇ ਆ ਜਾਂ ਆਪਦੇ ਨੋਰਮਲ ਕਰਾਹ ਦੇ ਨਾਲ ਵੀ ਡੰਗ ਲਾਹ ਸਕਦੇ ਆ, ਇਹ 'ਚ ਕੋਈ ਇਸ਼ੂ ਵਾਲੀ ਗੱਲ ਨਹੀਂ। ਹਾਂ, ਜਿੱਥੇ DSR ਤੁਸੀਂ ਕਰ ਰਹੇ ਆ, ਉੱਥੇ ਇਹਨੂੰ ਸੁਹਾਗੇ ਦੇ ਤੌਰ 'ਤੇ ਇੱਕ ਕੋਡ ਮਰਾਉਣਾ, ਉਹ 'ਚ ਕੋਈ ਦਿੱਕਤ ਨਹੀਂ ਗੀ, ਉਹ ਤੁਸੀਂ ਮਰਵਾ ਸਕਦੇ ਆ। ਤੇ ਪਰ ਜੇ ਤੁਸੀਂ ਕਹੋ ਵੀ ਤਿੰਨ ਤਿੰਨ ਚਾਰ ਚਾਰ ਰੰਦੇ ਮਰਵਾ ਕੇ ਤੇ ਕੋਈ ਉਹਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ, ਉਹਦਾ ਸਿਰਫ ਕੀ ਹੈ, ਇੱਕ ਵਾਹਣ ਟਾਈਟ ਕਰ ਰਿਹਾ, ਹੋਰ ਕੁਛ ਨਹੀਂ ਕਰ ਰਿਹਾ। ਸੋ ਵੀ ਇੰਨੀ ਕੁ ਜਾਣਕਾਰੀ ਸੀ, ਜੇ ਚੰਗੀ ਲੱਗੀ ਸ਼ੇਅਰ ਕਰ ਦਿਓ, ਜੇ ਮਾੜੀ ਲੱਗੀ ਕਮੈਂਟ ਵਿੱਚ ਕਰਕੇ ਦੱਸ ਦਿਓ ਬਈ ਵੀ ਆਹ ਚੀਜ਼ ਗਲਤ ਸੀ ਤੇ ਇੱਥੇ ਤੁਸੀਂ ਇਹਨੂੰ ਸਹੀ ਕਰੋ।